ਸਕਤ ਸੰਬਰਾੜਾ ਏਰੀਆ ਦੇ ਲੱਖੇ ਦੇ ਪਿੰਡਾਂ ਦੇ ਪੀਡੀਸੀ ਦੀ ਮੀਟਿੰਗ ਕਿੱਥੇ ਕੀਤੀ ਗਈ ਤੇ ਕਿਹੜੀਆਂ ਜਿਹੜੀਆਂ ਬਾਰਤੋਂ ਕੀਤੀ ਜਾਵੇ ਉਪਮਾਨਾਂ ਇਸ ਤੇ ਮੇਲ ਕੀਤੀ ਗਈ ਇਹਨਾਂ ਪੀਡੀਸੀ ਦੇ ਮੈਂਬਰਾਂ ਨਾਲ ਅੱਜ ਜਿਹੜੇ ਸਕੇ ਦੇ ਮੁੱਦਦਾਂ ਨਾਲ ਲੱਖੇ ਦੇ ਖਲਾਸ ਤੇ ਜਿਹੜੀ ਇਹ ਪਿੰਡਾਂ ਦੇ ਕਲੈਕਟਿਵ ਦੀ ਖਤਮ ਕਰਨ ਲਈ ਮੀਟਿੰਗ ਕੀਤੀ ਹੈ। ਬੋਮਟ ਕਨਿਆ ਸਕੂਲ ਦੇ ਵਿਦਿਆ ਪ੍ਰੋਗਰਾਮ ਅੱਚਾ ਕਰਨਾ ਚਾਹ ਮਕਸਦ ਹੈ। ਸਾਡਾ ਸਬਡਿਵੀਜ਼ਨ ਦੇ ਡੀਐਸਪੀ ਸਾਹਿਬ ਸ੍ਰੀ ਪਰਲੋਚਨ ਸਿੰਘ ਤੇ ਐਸਐਚਓ ਦਵਿੰਦਰਪਾਲ ਸਿੰਘ ਵੱਲੋਂ ਸਾਡੇ ਸਮਰਾਲਾ ਏਰੀਆ ਦੇ ਇਲਾਕੇ ਦੇ ਪਿੰਡਾਂ ਦੇ ਬੀਡੀਸੀ ਦੀ ਇੱਕ ਮੀਟਿੰਗ ਕੀਤੀ ਗਈ ਵਿਲੇਜ ਅਫੈਅਰਸ ਕਮੇਟੀਆਂ ਜਿਹੜੀ ਮਾਨਯੋਗ ਡਿਜੀਟੀ ਸਾਹਿਬ ਦੇ ਹੁਕਮਾਂ ਨਾਲ ਪਿਛਲੇ ਸਮੇਂ ਦੇ ਵਿੱਚ ਬਣੀਆਂ ਨੇ ਇਹਨਾਂ ਬੀਡੀਸੀ ਦੇ ਮੈਂਬਰਾਂ ਨਾਲ ਅਸੀਂ ਜਿਹੜੇ ਇਲਾਕੇ ਦੇ ਮੋਟਰ ਬੰਦਿਆਂ ਨਾਲ ਨਸ਼ੇ ਦੇ ਖਿਲਾਫ ਤੇ ਜਿਹੜੀ ਇਹ ਪਿੰਡਾਂ ਦੇ ਕ੍ਰਿਮੀਨਲ ਐਕਟੀਵਿਟੀਜ਼ ਨੂੰ ਖਤਮ ਕਰਨ ਲਈ ਇੱਕ ਮੀਟਿੰਗ ਕੀਤੀ ਹੈ ਅਸੀਂ ਇਹਨਾਂ ਲੋਕਾਂ ਨੂੰ ਮਰਜ਼ਾ 50 ਪੁਲਿਸ ਵੱਲੋਂ ਜਿਹੜੀ ਬੈਂਕ ਕੀਤੀ ਹੈ ਕਿ ਸਾਡੇ ਜਿਹੜੀ ਨਸ਼ੇ ਦੀ ਲੜਾਈ ਹੈ ਜਿਹੜੀ ਪੰਜਾਬ ਦੇ ਵਿੱਚ ਨਸ਼ੇ ਦਾ ਕੋਹ ਪੰਜਾਬ ਚੱਲ ਰਿਹਾ ਉਹਨੂੰ ਖਤਮ ਕਰਨ ਲਈ ਆਪਣਾ ਪੰਜਾਬ ਪੁਲਿਸ ਦੇ ਨਾਲ ਹੱਥ ਨਾਲ ਹੱਥ ਲਾ ਕੇ ਜਿਹੜਾ ਇਹਨੂੰ ਜਲਦ ਤੋਂ ਜਲਦ ਜਿਹੜੀ ਖਤਮ ਕੀਤੀ ਜਾ ਸਕੇ ਤੇ ਜਿਹੜੇ ਕੋਈ ਜਿਹੜੇ ਕੋਈ ਨਸ਼ੇ ਦੇ ਜਿਹੜੇ ਪਿੰਡਾਂ ਦੇ ਵਿੱਚ ਸਮਗਲਿੰਗ ਕਰਦੇ ਨੇ ਤਾਂ ਕਿ ਉਹਨਾਂ ਦੇ ਸਬ ਸੈਕਸ਼ਨ ਲਿਆ ਜਾਵੇ ਜਿਹੜੇ ਕੋਈ ਨਸ਼ੇ ਦੇ ਆਦੀ ਨੇ ਜਾਂ ਨਸ਼ੇ ਦੇ ਜਿਹੜੇ ਨਸ਼ਾ ਕਰਨ ਦੇ ਆਦੀ ਨੇ ਉਹਨਾਂ ਨੂੰ ਐਸ ਪੇਸ਼ੀਐਂਟ ਟਰੀਟ ਕਰਕੇ ਉਹਨਾਂ ਦਾ ਜਲਦ ਤੋਂ ਜਲਦ ਇਲਾਜ ਕਰਵਾਇਆ ਜਾ ਸਕੇ ਤੇ ਜਨਾਬ ਸਾਰਾ ਆਪਣੇ ਇਹ ਇੱਕ ਜੋ ਨਸ਼ਿਆਂ ਦੀ ਮੋਹਨ ਨੂੰ ਖਤਮ ਕਰਨ ਲਈ ਹੈ ਨਾ ਤੁਸੀਂ ਇਹ ਵੀ ਪਲਾਨ ਹੈਗਾ ਵੀ ਸਕੂਲਾਂ ਦੇ ਬੱਚਿਆਂ ਨੂੰ ਜਾ ਕੇ ਕੋਈ ਪੁਲਿਸ ਬਲੋਂ ਕੀ ਲੈਕਚਰ ਮਾਰਨ ਦਾ ਕਿ ਸਹੀਆ ਵੇਸ ਤੋਂ ਛੇੜਾ ਕੀ ਹੈਗਾ ਸਟੂਡੈਂਟ ਦੇ ਦੇਖੋ ਇਹਦੇ ਵਿੱਚ ਸਾਡੇ ਕੋਲ ਰੈਗੂਲਰਲੀ ਜਿਹੜੀ ਸਾਡੀ ਸਾਇੰਸ ਦੀ ਟੀਮ ਨੇ ਸਾਡੇ ਖਾਨੇ ਦੀ ਟੀਮ ਨੇ ਇਹ ਰੈਗੂਲਰਲੀ ਸਕੂਲਾਂ ਦੇ ਵਿੱਚ ਜਾ ਕੇ ਪ੍ਰੋਗਰਾਮ ਕਰਦੇ ਆਂ ਤੇ ਬੱਚਿਆਂ ਨੂੰ ਜਿਹੜੇ ਨਸ਼ਿਆਂ ਦੇ ਮਾੜੇ ਜਿਹੜੇ ਇਫੈਕਟਸ ਆ ਉਹਨਾਂ ਦੇ ਬਾਰੇ ਤੇ ਹੋਰ ਜਿਹੜੀ ਨਸ਼ੇ ਦੀ ਲੜਾਈ ਬਾਰੇ ਜਿਹੜੇ ਜੋ ਵੀ ਐਫਰ ਪੰਜਾਬ ਪੁਲਿਸ ਵੱਲੋਂ ਕੀਤੇ ਜਾ ਰਹੇ ਨੇ ਉਹਨਾਂ ਬਾਰੇ ਤੇ ਉਹਨਾਂ ਨੂੰ ਨਸ਼ਿਆਂ ਦੇ ਖਿਲਾਫ ਜਿਹੜਾ ਅਪਰੇਰ ਕੀਤਾ ਜਾਂਦਾ। ਪੁਲਿਸ ਜਖ ਮੈਂ ਦੇ ਵਿੱਚ ਕਹਣਾ ਜੀ ਐ ਐਨਡੀपीएस ਦੇ ਕੁਝ ਮਾਮਲੇ ਘਟੇ ਨਹੀਂ ਕਿ ਵਧੇ ਨਹੀਂ ਪਿਛਲੇ ਸਾਲ ਤੋਂ ਜੀ। ਉਸ ਤਰ੍ਹਾਂ ਮਦਦ ਜਿਹੜੇ ਐਨਡੀपीएस ਦੇ ਕੇਸਿਸ ਦਾ ਸਾਡੇ ਰੈਗੂਲਰਲੀ ਦਰਜ ਹੋ ਰਹੇ ਨੇ। ਬਟ ਜਿਹੜਾ ਜਿਹੜੀ ਨਸ਼ੇ ਦੀ ਸਾਡੇ ਕੋਲ ਕੰਪਲੇਂਟਸ ਹੈ ਉਹ ਪਹਿਲਾਂ ਨਾਲੋਂ ਕਿਉਂਕਿ ਜਦੋਂ ਪਿਛਲੇ 3 ਚ ਮਹੀਨੇ ਤੋਂ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤ ਅੰਮਦੋਂ ਬਾਰੇ ਜਿਹੜਾ ਇੱਕ ਸਾਡਾ ਸਪੈਸ਼ਲ ਨਸ਼ੇ ਦੇ ਖਿਲਾਫ ਕੈਂਪੇਨ ਚੱ ਉਸ ਤੋਂ ਬਾਅਦ ਜਿਹੜੀ ਇਹ ਨਸ਼ੇ ਦੀ ਸਾਡੇ ਕੋਲ ਕੰਪਲੇਂਟਸ ਆ ਰਹੀਆਂ ਨੇ ਉਹ ਬਹੁਤ ਕਟੀਆਂ ਨੇ। ਇਹ ਕਾਰਿਆਂ ਨੂੰ ਸਤਦਾਰ ਜੋਗ ਐਸਐਸਪੀ ਸਾਹਿਬ ਖੰਨਾ ਡੀਐਸਪੀ ਸਾਹਿਬ ਸਮਰਾਲਾ ਤੋਂ ਉਹਨਾਂ ਦੇ ਸਹਿਯੋਗ ਦੇ ਨਾਲ ਸਮਰਾਲੇ ਗੌਰਮੈਂਟ ਕੰਨਿਆ ਸਕੂਲ ਦੇ ਵਿੱਚ ਅੱਜ ਜੋ ਪ੍ਰੋਗਰਾਮ ਰੱਖਿਆ ਗਿਆ ਨਸ਼ਾ ਮੁਕਤ ਪੰਜਾਬ ਜਿਹਦੇ ਰਿਗਾਰਡਿੰਗ ਅੱਜ ਵੱਖ-ਵੱਖ ਪੁਲਿਸ ਅਫਸਰ ਸਹਿਬਾਨ ਨੇ ਸਾਡੇ ਛੋਟੇ ਬਿਨਾਂ ਨੇ ਬਹੁਤ ਬਿਆਨ ਕੀਤੇ ਨੇ ਸਾਨੂੰ ਸਾਰਿਆਂ ਨੂੰ ਏਕਤਾ ਕਰਨੀ ਚਾਹੀਦੀ ਹੈ। ਪੰਜਾਬ ਦੇ ਨਸ਼ਾ ਮੁਕਤ ਕਰਨ ਦੇ ਲਈ ਇਕੱਲੇ ਪੰਜਾਬ ਪੁਲਿਸ ਨਸ਼ੇ ਦੇ ਲਈ ਕੁਝ ਨਹੀਂ ਕਰ ਸਕਦੀ ਜੇ ਅਸੀਂ ਦੇਖੇ ਸਾਡੇ ਆਸ-ਪਾਸ ਕੋਈ ਨਸ਼ਾ ਵੇਚਦਾ ਜਾਂ ਨਸ਼ੇ ਦਾ ਡਰਗ ਡੀਲਰ ਆ ਤਾਂ ਉਹਦੀ ਸੂਚਨਾ ਪੰਜਾਬ ਪੁਲਿਸ ਨੂੰ ਜ਼ਰੂਰ ਦਿਓ ਇਹ ਮਿਹਰਬਾਨੀ ਆ ਕਿਉਂਕਿ ਨਸ਼ੇ ਦੇ ਵਿੱਚ ਜੋ ਡੁੱਬਦਾ ਉਹ ਘਰਾਂ ਦੇ ਘਰ ਬਰਬਾਦ ਕਰਦਾ ਇਹ ਨਹੀਂ ਹੈਗਾ ਵੀ ਨਸ਼ਾ ਇੱਕ ਬੰਦਾ ਕਰਦਾ ਉਹ ਇੱਕ ਨਹੀਂ ਕਰਦਾ ਉਹਦੇ ਵਿੱਚ ਸਾਰੇ ਪਰਿਵਾਰ ਹੀ ਡਿੱਗ ਜਾਂਦਾ ਨਸ਼ੇ ਦੇ ਵਿੱਚ ਟੈਨਸ਼ਨਾਂ ਦੇ ਨਾਲ ਸੋ ਸਤਿਕਾਰਯੋਗ ਜੋ ਵੀ ਸਾਡੇ ਮੇディア ਸਹਿਬਾਨ ਨੇ ਉਹਨਾਂ ਨੂੰ ਵੀ ਬੇਨਤੀ ਆ ਕਿ ਪੰਜਾਬ ਪੁਲਿਸ ਦੇ ਨਾਲ ਨਾਲ ਆਲਦਾਲੇ ਜੋ ਵੀ ਨਸ਼ਾ ਤਸਕਰ ਨੇ ਉਹਨਾਂ ਦੀ ਵਕਤ ਸੂਚਨਾ ਪੰਜਾਬ ਪੁਲਿਸ ਨੂੰ ਦਿੱਤੀ ਜਾਵੇ ਤਾਂ ਜੋ ਸਾਡਾ ਪੰਜਾਬ ਸੋਨੇ ਦੀ ਚਿੜੀ ਜਿਹੜਾ ਨਸ਼ੇ ਤੋਂ ਬਚਿਆ ਰਹੇ ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੇ ਰਹਿ ਰਹੇ ਸੀ ਹੁਣ ਤੱਕ ਮੇਰਾ ਮੇਰਾ ਨਾਮ ਭਗਵੰਤ ਸਿੰਘ ਗੋਲੜੀ ਜੇ ਪਿੰਡ ਮੇਰਾ ਸ਼ਾਹਪੁਰਾ ਮੈਂ 2006 ਤੋਂ ਦੁਬਈ ਦੇ ਵਿੱਚ ਹਾਂ ਟਰੱਕ ਡਰਾਈਵਰ ਆ ਜੇ ਟਰੱਕ ਡਰਾਈਵਰ ਤੇ ਛੋਟਾ ਭਰਾ ਮੇਰਾ ਨਸ਼ੀ ਦਲਦਲ ਚ ਫਸ ਗਿਆ ਸੀਗਾ ਉਹ ਬਹੁਤ ਔਖਾ ਕੱਢਿਆ ਮੈਂ ਚੀਜ਼ ਦੇ ਵਿੱਚੋਂ 11 ਸਾਲ ਮੈਂ ਕਿਵੇਂ ਕੱਢਿਆ ਨੇ ਜਾਂ ਮੇਰੇ ਪਰਿਵਾਰ ਨੇ ਕਿਵੇਂ ਕੱਢਨੇ ਮੇਰੇ ਫਾਦਰ ਸਾਹਿਬ ਵੀ ਇਸ ਟੈਨਸ਼ਨ ਦੇ ਵਿੱਚ ਦੁਨੀਆ ਤੋਂ ਚਲੇ ਗਏ ਇੱਕ ਡੇਢ ਸਾਲ ਹੋ ਚੱਲਿਆ ਉਹਨਾਂ ਤੇ ਮੈਂ ਇਸ ਚੀਜ਼ ਦਾ ਦਰਦ ਹੰਡਾਇਆ ਬਹੁਤ ਨੇੜੇ ਤੋਂ ਹੰਡਾਇਆ ਮੈਨੂੰ ਪਤਾ ਵੀ ਇਹ ਦਰਦ ਹੁੰਦਾ ਕੀ ਆ ਕਿਉਂਕਿ ਨਸ਼ਾ ਵੇਚਣ ਵਾਲੇ ਦਾ ਦਿਮਾਗ ਕੰਮ ਨਹੀਂ ਕਰਦਾ ਸਾਡਾ ਸਮਾਜ ਉਹਦਾ ਸਾਹ ਦਵੇ ਉਹਨੂੰ ਪੁੱਛੇ ਵੀ ਨਸ਼ਾ ਕਿਉਂ ਕਰਦਾ ਮਾਪੇ ਦਾ ਪਹਿਲੇ ਨੰਬਰ ਦੇ ਮਾਪੇ ਦਾ ਫਰਜ਼ ਬਣਦਾ ਕਿ ਬੱਚਿਆਂ ਨੂੰ ਤੁਸੀਂ ਜਾਂ ਉਹ ਘਰੋਂ ਜਾਂਦੇ ਆ ਜਾਂ ਖਰਚਾ ਲੈ ਕੇ ਜਾਂਦੇ ਆ ਉਹਨਾਂ ਨੂੰ ਪੁੱਛੋ ਕਿੱਥੇ ਗਿਆ ਸ਼ਾਮ ਨੂੰ ਕਿੱਥੇ ਗਿਆ ਸਵੇਰ ਨੂੰ ਕਿੱਥੇ ਆ ਤੇ ਬੱਚਿਆਂ ਨੂੰ ਪੁੱਛਣਾ ਸਾਡਾ ਫਰਜ਼ ਆ ਬੱਚਾ ਲੇਟ ਉੱਠਦਾ ਤਾਂ ਵੀ ਧਿਆਨ ਦਿਓ ਬੱਚਾ ਕਿਉਂ ਲੇਟ ਉੱਠ ਰਿਹਾ ਉਹ ਨਸ਼ਾ ਤਾਂ ਨਹੀਂ ਮੰਗ ਰਿਹਾ ਉਹਦੇ ਨਸ਼ੇ ਦੇ ਉਹਦੇ ਯਾਰ ਦੋਸਤ ਕਹੇ ਜੇ ਨੇ ਸਮਾਜ ਦੇ ਆਲਦਾਲਿਓ ਕਿੱਥੇ ਬਹਿਂਦਾ ਕਿੱਥੇ ਉੱਠਦਾ ਇਹ ਜ਼ਰੂਰੀ ਆ ਕਿਉਂਕਿ ਨਸ਼ਾ ਸਾਡਾ ਪੰਜਾਬ ਨਸ਼ੇ ਦੇ ਵਿੱਚ ਡੁੱਬ ਚੱਲਿਆ ਸੋਨੇ ਦੀ ਚਿੜੀ ਸੀ ਸਾਡਾ ਪੰਜਾਬ ਗਵਾਂਢੀ ਦੇਸ਼ਾਂ ਤੋਂ ਨਸ਼ਾ ਤੇ ਬਰਬਾਦ ਹੋ ਗਿਆ ਜੋ ਸਰਦਾਰ ਹਰੀ ਸਿੰਘ ਨਲੂਆ ਮਹਾਰਾਜਾ ਅਨਜੀਤ ਸਿੰਘ ਜੀ ਉਹਨਾਂ ਤੋਂ ਜੱਤ ਨਹੀਂ ਸਕਿਆ ਅੱਜ ਤੱਕ ਤੇ ਸਾਰਾ ਇਤਿਹਾਸ ਇਤਿਹਾਸ ਵੀ ਦਰਹਾਇਆ ਜਾਂਦਾ ਕਿ ਕਦੇ ਪੰਜਾਬ ਹਾਰਿਆ ਨਹੀਂ ਸਾਡੇ ਸਿੱਖ ਕੌਮ ਅਸੀਂ ਬਹੁਤ ਮਾਣ ਨਾਲ ਕਹਿੰਦੇ ਆਂ ਵੀ ਅਸੀਂ ਪੰਜਾਬ ਦੇ ਵਿੱਚ ਜਨਮ ਲਿਆ ਪਰ ਪੰਜਾਬ ਦੇ ਵਿੱਚ ਜਨਮ ਲਿਆ ਤਾਂ ਸਾਡਾ ਫਰਜ਼ ਬਣਦਾ ਵੀ ਪੰਜਾਬ ਨੂੰ ਸੋਨੇ ਦੀ ਚੜੀ ਰੱਖੀਏ